ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸੋ ਜਿਵੇਂ ਕਿ ਤੁਸੀਂ ਪਹਿਲਾਂ ਦੇਖਿਆ ਵੀ ਆਪਾਂ ਉੱਪਰ ਸਫਾਈ ਕੀਤੀ ਤੇ ਅੱਜ ਆਪਾਂ ਆ ਗਏ ਹੁਣ ਨੀਚੇ। ਆਲਮੋਸਟ ਰੂਮ ਤਾਂ ਹੋ ਗਿਆ ਬਸ ਆਪਣਾ। ਹਾਂ, ਇਹ ਪੋਰਚ 'ਚ ਪਾ ਲੈਣੀ ਆ। ਪੱਖੇ ਆਪਾਂ ਸਾਫ਼ ਕਰਤੇ, ਬਾਕੀ ਦਾ ਸਾਰਾ ਇਹ ਹਰਜੀਤ ਨੇ ਝਾੜਿਆ, ਮੈਂ ਬਾਕੀ ਕੰਮ ਕੁਮ ਕਰਦਾ ਰਿਹਾ। ਤੇ ਹੁਣ ਆਪਾਂ ਬਸ ਇਹ ਧੋ ਦੇਣਾ ਰੂਮ।
ਇਹ ਕਮਰੇ ਦੇ ਵਿੱਚ ਬਾਪੂ ਜੀ ਵਾਲੇ 'ਚ ਸਾਡੇ 'ਚ ਕੋਈ ਇੰਨਾ ਸਮਾਨ ਨਹੀਂ ਹੁੰਦਾ, ਤੇ ਜਿੰਨਾ ਕੁ ਹੈਗਾ ਸੀ ਉਹ ਅਸੀਂ ਬਾਹਰ ਕੱਢਤਾ ਤੇ ਇਹਨੂੰ ਅਸੀਂ ਧੋ ਹੀ ਦੇਣਾ ਕਮਰੇ ਨੂੰ। ਹਰਮਨ ਲੱਗੇ ਨੇ ਹੁਣ ਸਰਫ ਪਾ ਕੇ ਪੱਥਰ ਤੇ ਫੇਰਨ, ਤਾਂ ਕਿ ਪੱਥਰ ਸਾਫ਼ ਹੋ ਜਾਵੇ ਐਨ ਪੂਰੀ ਤਰ੍ਹਾਂ।
ਬਾਪੂ ਜੀ ਦਾ ਕਮਰਾ ਆਪਾਂ ਧੋ ਹੀ ਦਿੰਦੇ ਹਾਂ ਹਰ ਵਾਰੀ, ਅਤੇ ਵੈਸੇ ਇਸ ਵਾਰ ਤਾਂ ਤੁਸੀਂ ਅੱਗੇ ਦੇਖੋਗੇ ਆਪਾਂ ਲੌਬੀ ਵੀ ਸਾਰੀ ਧੋਤੀ ਸੀਗੀ। ਸੋ ਜਿਹੜਾ ਇਹ ਬਰੱਸ਼ ਆ ਨਾ, ਇਹਦੇ ਬਰੱਸ਼ ਦੇ ਨੀਚੇ ਲੱਗਿਆ ਹੋਇਆ ਸਕਰਬ, ਇਹਦਾ ਐਕਸਪੀਰੀਅੰਸ ਮੈਂ ਹੀ ਲੈ ਕੇ ਆਇਆ ਸੀ, ਗਏ ਸੀ ਮੈਂ ਔਰ ਮੰਮੀ ਮਾਰਕੀਟ, ਮੈਂ ਕਿਹਾ ਚਲੋ ਮੰਮੀ ਆਹ ਬਰੱਸ਼ ਲੈ ਕੇ ਦੇਖਦੇ ਹਾਂ ਆਪਾਂ। ਸੋ ਇਹਦਾ ਐਕਸਪੀਰੀਅੰਸ ਬਹੁਤ ਵਧੀਆ ਹੈ, ਤੁਸੀਂ ਵੀ ਦੇਖਿਓ ਸਾਰੇ ਜਾਣੇ, ਜ਼ਰੂਰ ਬਾਏ ਕਰ ਸਕਦੇ ਹੋ ਇਹਦੇ ਨਾਲ, ਕਿਉਂਕਿ ਇਹਦੇ ਨਾਲ ਕਲੀਨਿੰਗ ਬਹੁਤ ਅੱਛੀ ਹੁੰਦੀ ਆ। ਸਾਈਡਾਂ 'ਤੇ ਜਿਹੜੀ ਪੱਥਰ ਦੀ ਕਟਿੰਗ ਲੱਗੀ ਹੋਈ ਆ, ਆਪਾਂ ਉਹਦੇ 'ਤੇ ਵੀ ਈਜ਼ੀਲੀ ਫੇਰ ਸਕਦੇ, ਕਿਉਂਕਿ ਇਹ ਰੋਟੇਟੇਬਲ ਆ, ਚਾਹੇ ਆਪਾਂ ਉਹਨੂੰ ਵਰਟੀਕਲ ਕਰ ਲਈਏ, ਚਾਹੇ ਹੋਰੀਜ਼ੈਂਟਲ ਕਰ ਲਈਏ। ਸੋ ਇਹ ਫਿਰ ਸਟੀਲ ਲਾਈਕ ਸਟੀਲ ਵੂਲ ਦਾ ਕੰਮ ਕਰਦਾ ਇਹ ਪੱਥਰ। ਅਤੇ ਮੈਂ ਅੰਦਰ ਕਰ ਰਿਹਾ ਸੀਗਾ, ਹਰਜੀਤ ਬਾਹਰ, ਉਹਨਾਂ ਨੇ ਕੀਤਾ ਜਾਨੂੰ ਸ਼ੀਸ਼ੇ ਵਗੈਰਾ ਸਾਫ਼ ਕੀਤੇ, ਮੈਂ ਅੰਦਰਲਾ ਪੱਥਰ ਸਾਫ਼ ਕੀਤਾ, ਫਿਰ ਪਾਣੀ ਪੂਣੀ ਮਾਰ ਕੇ ਵਾਈਪਰ ਫੇਰ ਕੇ ਐਨ ਚੰਗੀ ਤਰ੍ਹਾਂ ਆਪਾਂ ਨੇ ਕਲੀਨ ਕੀਤਾ। ਸੋ ਤੁਸੀਂ ਅੱਗੇ ਦੇਖੋਗੇ ਸਾਰੇ ਜਾਣੇ। ਕਮੈਂਟਰੀ ਅੱਜ ਮੈਂ ਹੀ ਕਰਨੀ ਆ, ਅੱਜ ਹਰਜੀਤ ਥੋੜ੍ਹੀ ਜਿਹੀ ਬਿਜ਼ੀ ਆ, ਸੋ ਤਾਂ ਕਰਕੇ ਤੁਸੀਂ ਅੱਜ ਕਮੈਂਟਰੀ ਮੇਰੀ ਆਵਾਜ਼ ਦੇ ਵਿੱਚ ਇੰਜੋਏ ਕਰੋ। ਅਤੇ ਵਿੱਚ ਅਸੀਸ ਨੂੰ ਵੀ ਦੇਖਣਾ ਪੈਂਦਾ ਹੈ ਨਾ, ਅਸੀਸ ਉੱਧਰ ਲੰਘ ਚਲਿਆ ਗਿਆ ਸੀਗਾ, ਉੱਧਰੋਂ ਲੈ ਕੇ ਆਂਦਾ ਫਿਰ ਉਹਨੂੰ। ਅਤੇ ਲਓ ਜੀ, ਹੁਣ ਆਪਾਂ ਪਾਣੀ ਵਾਈਪਰ ਦੇ ਨਾਲ ਜਿਹੜੀ ਸਰਫ ਸੀ ਉਹ ਸਾਰੀ ਇੱਕ ਵਾਰੀ ਬਾਹਰ ਕੱਢ ਦਾਂਗੇ, ਫਿਰ ਪਾਣੀ ਪ੍ਰੈਸ਼ਰ ਨਾਲ ਪਾਈਪ ਨਾਲ ਮਾਰ ਕੇ ਅਤੇ ਚਲੋ ਰੂਮ ਸਾਰਾ ਕਲੀਨ ਹੋ ਜਾਊਗਾ। ਕਿਉਂਕਿ ਹਰਜੀਤ ਰੜਕੇ ਨਾਲ ਪਾਣੀ ਕੱਢਦੇ ਹੁੰਦੇ ਥੋੜ੍ਹਾ, ਕਿਉਂਕਿ ਇਹਨਾਂ ਨੂੰ ਵੀ ਰੜਕੇ ਨਾਲ ਬਿਲਕੁਲ ਨਿਕਲ ਵੀ ਜਾਂਦਾ, ਸਹੀ ਵੀ ਆ। ਅਤੇ ਰੜਕੇ ਨਾਲ ਇੱਕ ਵਾਰੀ ਜਦ ਪਾਣੀ ਕੱਢਦੇ ਆ ਵੀ ਨਿਕਲ ਜਾਂਦਾ। ਵਿੱਚ ਮੰਮੀ ਆ ਗਏ ਸੀਗੇ ਕੰਮ ਕਾਰ ਕਰਕੇ, ਪਤਾ ਨਹੀਂ ਕੀ ਕਰਨ ਆਏ ਸੀਗੇ ਉਰੇ, ਸਾਨੂੰ ਕਦੇ ਕੁਛ ਦੇ ਕੇ ਗਏ ਸੀਗੇ ਮੇਬੀ। ਅਤੇ ਲਓ ਜੀ, ਇਹ ਰੂਮ ਤਾਂ ਹੋ ਜਾਣਾ ਆਪਣਾ ਕਲੀਨ। ਉਹ ਹੁਣ ਆਪਾਂ ਸਕਰਬ ਦਿੱਤਾ ਧੋ, ਹੁਣ ਆਪਾਂ ਉਹ ਰੱਖਤਾ ਉੱਧਰ ਅਤੇ ਹੁਣ ਪਾਣੀ ਮਾਰਾਂਗੇ, ਪਾਣੀ ਮਾਰ ਕੇ ਰੂਮ ਹੋ ਜਾਣਾ ਬਿਲਕੁਲ clean.
Concrete dreams where the neon glows. Every block tells a tale the whole city knows. Rhythms in the shadows where the cold wind blows. Life's a gamble on these streets, anything goes. Boom bap echoes through the alleys at night. Soulful samples lift the darkness to light.
ਖਾਣ ਪੀਣ ਦੇ ਨਾਲ ਸਾਡਾ ਰੈਸਟੋਰੈਂਟ ਆ ਬਾਵਰਚੀ। ਹੁਣ ਮੰਮੀ ਆ, ਅਸੀਂ ਸਫਾਈਆਂ ਕਰਦੇ ਹਾਂ ਤੇ ਮੰਮੀ ਨਾਲੇ ਸੇਵੀਆਂ ਭੁੰਨ ਕੇ ਆਏ ਨੇ ਉੱਧਰ ਤੇ ਨਾਲੇ ਬਣਾ ਕੇ ਲਿਆਏ ਨੇ ਰੋਟੀ। ਉੱਧਰ ਦੇਖ ਲਓ ਕੀ ਹੋ ਰਿਹਾ। ਹਾਂ,
ਇੱਕਣੇ ਫੜਾ ਦਿਓ ਉਹਨੂੰ।
ਲੈ ਪਾਣੀ ਫੜਾ ਕੇ ਬਾਪੂ ਨੂੰ।
ਲਓ ਵੀ ਮੰਮੀ ਨੇ, ਅਸੀਂ ਰੋਟੀ ਖਾ ਲਈ, ਮੰਮੀ ਉਹਨੇ ਹੁਣ ਲੱਗੇ ਨੇ। ਮੰਮੀ ਨੇ ਆਪਣਾ ਬੰਦਾ ਬੁਲਾ ਲਿਆ, ਭੋਲੀ ਭੂਆ ਬੁਲਾ ਲਈ।
ਭੋਲੀ ਭੂਆ ਨੇ ਰੋਟੀ ਬਣਾਉਣੀ ਆ ਜਾ ਕੇ, ਮੈਂ ਤਾਂ ਸਬਜ਼ੀ ਦੀ।
ਅੱਛਾ, ਠੀਕ ਹੈ। ਲਓ ਵੀ ਅਸੀਸ ਵੀ ਕੀ ਕਰ ਰਿਹਾ ਅਸੀਸ?
ਅਸੀਸ ਵੀ ਕੰਮ ਕਰ ਰਹੇ ਹਾਂ।
ਆ ਲੈ ਜਾ ਤੇ ਗੇਰ ਨਾ ਦੇਈ ਕੁਛ ਵੀ। ਹਾਂ, ਹੌਲੀ ਲੈ ਕੇ ਜਾਣਾ।
ਸੋ ਬਾਪੂ ਜੀ ਦਾ ਰੂਮ ਕਰਨ ਤੋਂ ਬਾਅਦ ਆਪਾਂ ਆ ਗਏ ਡਰਾਇੰਗ ਰੂਮ ਦੇ ਵਿੱਚ। ਡਰਾਇੰਗ ਰੂਮ ਦੇ ਵਿੱਚ ਪਹਿਲਾਂ ਆਪਾਂ ਲੌਬੀ ਦਾ ਸਾਰਾ ਸਮਾਨ ਸੀਗਾ ਜਿਹੜਾ ਉਹ ਸੋਫਾ ਬੈੱਡ ਕਮ ਸੋਫਾ ਪਿਆ ਸੀ, ਇੱਕ ਸੋਫਾ ਸੈੱਟ ਪਿਆ ਸੀਗਾ। ਸੋ ਮੰਜਾ ਵਗੈਰਾ ਜੋ ਵੀ ਲੌਬੀ 'ਚ ਸਮਾਨ ਹੁੰਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਡਾਈਨਿੰਗ ਵਗੈਰਾ, ਅਤੇ ਉਹ ਸਾਰੇ ਇੱਕ ਸਾਈਡ 'ਤੇ ਕੀਤਾ। ਚੇਅਰਸ ਡਾਈਨਿੰਗ ਦੇ ਬਾਹਰ ਕੱਢੀਆਂ ਅਤੇ ਇਹ ਜਿਹੜੇ ਸੋਫੇ ਸੀਗੇ ਸਾਰੇ ਆਪਾਂ ਲੌਬੀ ਦੇ ਵਿੱਚ ਕੀਤੇ। ਸੋ ਤਾਂ ਉਹ ਮਤਲਬ ਇੱਕ ਰੂਮ ਖੁੱਲ੍ਹ ਜਾਂਦਾ। ਸੋ ਇੱਕ ਵਾਰੀ ਉਹ ਸਾਹਮਣੇ ਜਿਹੜਾ ਪਿਆ ਨਾ ਉਹ ਨੁਕਸਾਨ ਹੋ ਗਿਆ, ਉਹ ਧੁੱਪ ਬਾਹਰੋਂ ਅੰਦਰ ਚੱਕਣ ਲੱਗਿਆ ਉਹ ਮੇਰੇ ਤੋਂ ਟੁੱਟ ਗਿਆ। ਇੰਨਾ ਵਧੀਆ ਵਾਇਲਨ ਸੀਗਾ ਨਾ, ਸਾਰਾ ਮਿੱਟੀ ਦਾ ਬਣਿਆ ਹੋਇਆ ਸੀ, ਉੱਪਰ ਉਹਦੇ ਗਲਾਸ ਸੀਗਾ, ਮੈਂ ਗਲਾਸ ਤੋਂ ਚੱਕ ਲਿਆ ਅਤੇ ਉਹ ਟੁੱਟ ਗਿਆ ਹੈ ਨਾ। ਸੋ ਚਲੋ ਆਪਾਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ। ਸੋ ਆਪਾਂ ਡਰਾਇੰਗ ਰੂਮ 'ਚੋਂ ਸਾਰਾ ਸਮਾਨ ਬਾਹਰ ਕੱਢ ਕੇ ਆਪਾਂ ਕਰਨ ਲੱਗੇ ਸਫਾਈ। ਪਹਿਲਾਂ ਉੱਪਰ ਮੈਂ ਸਿਰਫ ਪੱਖਾ ਸਾਫ਼ ਕੀਤਾ ਅਤੇ ਏਸੀ ਸਾਫ਼ ਕਰ ਰਿਹਾ ਅਤੇ ਬਾਕੀ ਸਾਰਾ ਕੁਛ ਹਰਜੀਤ ਨੇ ਕੀਤਾ ਸੀਗਾ ਡਰਾਇੰਗ ਰੂਮ ਦੇ ਵਿੱਚ। ਸੋ ਉਰੇ ਏਸੀ ਸਾਫ਼ ਕਰਨ ਮੈਨੂੰ ਕਾਫੀ ਟਾਈਮ ਲੱਗ ਗਿਆ ਸੀਗਾ ਅਤੇ ਜਿਵੇਂ ਕਿ ਹੁਣ ਦੇਖੋਗੇ ਤੁਸੀਂ ਹਰਜੀਤ ਬਾਹਰ ਕਰ ਰਹੇ ਸੀਗੇ, ਖਿੜਕੀ ਵਿੰਡੋਜ਼ ਵਗੈਰਾ ਸਾਰੀ ਕਲੀਨ ਕਰ ਰਹੇ ਸੀਗੇ। ਅਸੀਸ ਵੀ ਨਾਲ ਹੀ ਨਾਲ ਸੀਗਾ ਅਤੇ ਅਸੀਸ ਤਾਂ ਨਾਲ ਹੀ ਨਾਲ ਰਹਿੰਦਾ। ਅਤੇ ਲਓ ਹੁਣ ਅੰਦਰ ਆ ਗਏ ਸੀਗੇ ਅੰਦਰ ਸਾਰੇ।
ਲਓ ਵੀ ਮੰਮੀ ਉਹਨੇ ਆਪਣੀਆਂ ਰੋਟੀ ਖਾ ਕੇ, ਚਾਹ ਪੀ ਕੇ, ਗੱਲਾਂ ਬਾਤਾਂ ਮਾਰ ਕੇ ਹੁਣ ਲੱਗੀਆਂ ਨੇ ਮੰਜਾ ਕਸਣ।
ਚੱਲ ਖਿੱਚ।
ਹਾਂਜੀ, ਕਿਹੜੇ ਆ?
ਆਹ ਵਾਲੀ ਪਹਿਲੀ ਖਿੱਚ।
ਪਹਿਲਾਂ ਇਹ ਸ਼ੁਰੂ ਜੇ ਕਰਦੇ ਆ ਨਾ, ਫਿਰ ਪਤਾ ਨਹੀਂ ਲੱਗਦਾ।
ਹਾਂ ਹਾਂ।
ਦੇਖੀ ਪਟਾਕੇ ਪੈਂਦੇ ਨੇ ਆਹ ਪਹਿਲਾਂ।
ਸੋ ਡਰਾਇੰਗ ਰੂਮ ਕਰਨ ਤੋਂ ਬਾਅਦ ਫਿਰ ਆਪਾਂ ਆ ਗਏ ਨਿਚਲੇ ਰੂਮ ਦੇ ਵਿੱਚ। ਸੋ ਨਿਚਲੇ ਰੂਮ ਦੇ ਵਿੱਚ ਆਪਾਂ ਬੈੱਡ ਉੱਥੇ ਰੱਖਤੇ ਸੀ, ਬਾਕੀ ਜਿਹੜੀ ਸੈਟੀਆਂ ਵਗੈਰਾ ਸੀਗੀਆਂ ਸਾਰਾ ਕੁਛ ਬਾਹਰ ਕੱਢਤਾ ਸੀਗਾ ਅਤੇ ਅਲਮਾਰੀ ਤੋਂ ਵੀ ਸਾਰਾ ਸਮਾਨ ਨੀਚੇ ਲਾ ਕੇ, ਅਤੇ ਸਾਡੇ ਅਲਮਾਰੀ 'ਤੇ ਸਮਾਨ ਰੱਖਿਆ ਹੋਇਆ ਬਹੁਤ, ਕਿਉਂਕਿ ਅਸੀਸ ਕਰਕੇ ਹੈ ਨਾ, ਅਸੀਸ ਦੀ ਚੇਅਰ ਵੀ ਵਗੈਰਾ ਅਤੇ ਛੋਟੀ ਉਹ ਵੀ ਅਲਮਾਰੀ 'ਤੇ ਰੱਖੀ ਹੋਈ ਆ ਅਲਮੀਰਾ 'ਤੇ, ਕਿਉਂਕਿ ਉਹ ਫਿਰ ਲਾ ਕੇ ਨਾ ਕੁਛ ਨਾ ਕੁਛ ਚੱਕੀ ਜਾਂਦੀ ਉੱਪਰ ਟੇਬਲ ਸੈਟੀ ਇੱਕ ਮੈਡੀਸਿਨਸ ਵਾਲੀ, ਉਹਦੇ 'ਚੋਂ ਮੈਡੀਸਿਨ ਵਗੈਰਾ ਲੈ ਲੈਂਦੀ ਆ।
ਸੋ ਆਪਾਂ ਲਓ ਵੀ ਲੌਬੀ ਦੀ ਵਾਰੀ ਆ ਗਈ ਹੈ। ਰੂਮ ਦੀ ਸ਼ੂਟ ਥੋੜ੍ਹਾ ਕਰ ਰਿਹਾ, ਟਾਈਮ ਤਾਂ ਬਹੁਤ ਲੱਗਦਾ, ਤੁਹਾਨੂੰ ਵੀ ਪਤਾ ਸਾਰੇ ਤੁਸੀਂ ਸਫਾਈਆਂ ਕਰਨੀਆਂ ਨੇ। ਸੋ ਇਹ ਲੌਬੀ ਅਸੀਂ ਥੋੜ੍ਹੀ ਜਿਹੀ ਕਰ ਲਈ ਸੀ, ਉੱਪਰ ਉੱਪਰ ਕਲੀਨਿੰਗ ਕਰ ਲਈ ਸੀ। ਸੋ ਬਾਕੀ ਸੋਚਿਆ ਸੀਗਾ ਜਿਹੜੀ ਹਾਫ ਆ ਵੀ ਉਹ ਕਿਚਨ ਦੇ ਨਾਲ ਕਰਾਂਗੇ, ਕਿਉਂਕਿ ਜਦ ਕਿਚਨ ਕਰਨ ਲੱਗਣੇ ਸੀ ਫਿਰ ਉਦੋਂ ਵੀ ਡਸਟਿੰਗ ਆਉਣੀ ਸੀ ਨਾ।
ਲਓ ਵੀ ਮੰਮੀ ਨੇ ਮੰਜੇ ਨੂੰ ਲਾ ਲਿਆ ਕੱਪੜੇ। ਚਲੋ ਚਲੋ ਚਲੋ, ਲਓ।
ਅੱਜ ਆ ਵੀ ਨੈਕਸਟ ਡੇ ਹੈ ਨਾ, ਕਿਚਨ ਦਾ ਡੇ ਸੀਗਾ। ਕਿਚਨ ਦਾ ਸਮਾਨ ਸਾਰਾ ਬਾਹਰ ਕੱਢਿਆ। ਕਿਚਨ ਦਾ ਤੁਹਾਨੂੰ ਵੀ ਪਤਾ ਹੀ ਹੈ ਸਭ ਨੂੰ ਵੀ ਕਿੰਨਾ ਸਮਾਨ ਹੁੰਦਾ। ਸੋ ਕਿਚਨ ਦੀ ਸਫਾਈ ਲਈ ਪੂਰਾ ਇੱਕ ਦਿਨ ਲੱਗ ਜਾਂਦਾ। ਸੋ ਕਿਚਨ ਦੀ ਬਸ ਜਿੰਨੀ ਕੁ ਕਲਿੱਪ ਦੇਖੀ ਤੁਸੀਂ ਉਨੀ ਕੁ ਸ਼ੂਟ ਹੋਈ, ਕਿਉਂਕਿ ਕੰਮ ਬਹੁਤ ਸੀਗਾ। ਸੋ ਮੈਂ ਮਤਲਬ ਅਸੀਂ ਹਰਜੀਤ ਉਹ ਕਿਚਨ ਸਾਫ਼ ਕਰਨ ਲੱਗੇ ਅਤੇ ਮੈਨੂੰ ਇੱਕ ਦੋ ਮਾਰਕੀਟ ਦੇ ਵੀ ਕੰਮ ਪੈ ਗਏ, ਉਹ ਵੀ ਐਮਰਜੈਂਸੀ ਸੀਗੇ, ਸੋ ਮੈਨੂੰ ਜਾਣਾ ਹੀ ਪੈਣਾ ਸੀਗਾ। ਸੋ ਪਹਿਲਾਂ ਕਿਚਨ ਸਾਰਾ ਹਰਜੀਤ ਨੇ ਇਕੱਲਿਆਂ ਨੇ ਕੀਤਾ ਅਤੇ ਕਿਚਨ ਵਾਲੇ ਮੋਰਨਿੰਗ ਵਾਲੇ ਦਿਨ ਮੌਸਮ ਵੀ ਬਹੁਤ ਖਰਾਬ ਸੀਗਾ, ਸੋ ਭਾਂਡੇ ਵਗੈਰਾ ਨਹੀਂ ਬਾਹਰ ਨਿਕਲ ਜਾਣੇ ਸੀ ਪਹਿਲਾਂ, ਉਹ ਵੀ ਸਾਰੇ ਅੰਦਰ ਹੀ ਧੋਣੇ ਪਏ। ਅਤੇ ਫਿਰ ਕਿਚਨ ਦੀ ਤੂੰ ਤਾਂ ਕੰਮ ਹੀ ਨਹੀਂ ਸ਼ੂਟ ਹੋਇਆ ਜਾਂ ਤਾਂ ਇੱਕ ਕੰਮ ਹੀ ਹੁੰਦਾ, ਜਾਂ ਆਪਾਂ ਕੰਮ ਹੀ ਕਰ ਸਕਦੇ ਹਾਂ ਜਾਂ ਆਪਾਂ ਵਲੋਗ ਹੀ ਸ਼ੂਟ ਕਰ ਸਕਦੇ ਹਾਂ। ਅਤੇ ਇਹ ਹੁਣ ਆਪਾਂ ਕਰ ਰਹੇ ਹਾਂ ਲੌਬੀ ਕਲੀਨ। ਸੋ ਉਰੇ ਕਿਚਨ ਹੋ ਚੁੱਕਾ ਸੀਗਾ ਸਾਰਾ ਅਤੇ ਫਲੋਰ ਦੀ ਵਾਰੀ ਆ ਗਈ ਸੀ, A to Z ਸਾਰਾ ਕਲੀਨ ਹੋ ਚੁੱਕਾ ਸੀਗਾ। ਸੋ ਇਹ ਵੀ ਆਪਾਂ ਫਲੋਰ ਵੀ ਇਹਦੇ 'ਤੇ ਵੀ ਮਤਲਬ ਸੋ ਸਮਾਨ ਸਾਰਾ ਬਾਹਰ ਕੱਢਿਆ ਹੀ ਹੋਇਆ ਸੀਗਾ। ਸੋ ਹਰਜੀਤ ਨੇ ਥੋੜ੍ਹਾ ਥੋੜ੍ਹਾ ਪਾਣੀ ਦੇ ਵਿੱਚ ਸੋਲੂਸ਼ਨ ਐਡ ਕਰਿਆ ਹੋਇਆ ਸੀਗਾ, ਉਹ ਥੋੜ੍ਹਾ ਥੋੜ੍ਹਾ ਪਾਈ ਗਏ ਅਤੇ ਮੈਂ ਨਾਲ ਦੀ ਨਾਲ ਸਕਰਬ ਫੇਰੀ ਗਿਆ। ਅਤੇ ਬਾਕੀ ਅਸੀਸ ਕੋਲ ਹਰਜੀ ਸੋਰੀ ਅਸੀਸ ਕੋਲ ਵੀ ਵਾਈਪਰ ਸੀਗਾ, ਉਹ ਵੀ ਨਾਲ ਦੀ ਨਾਲ ਕਰੀ ਗਈ, ਕਿਉਂਕਿ ਲੌਬੀ ਦੇ ਵਿੱਚ ਫਿਰ ਵੀ ਨਾ ਕਿਉਂਕਿ ਥੋੜ੍ਹਾ ਵੁਡਨ ਵਰਕ ਵੀ ਹੋਇਆ ਹੋਇਆ ਅਤੇ ਡਾਈਨਿੰਗ ਪਿਆ ਸੀਗਾ। ਸੋ ਉਹਦੇ ਆਲੇ ਦੁਆਲੇ ਆਪਾਂ ਪਾਣੀ ਬਿਲਕੁਲ ਵੀ ਨਹੀਂ ਜਾਣ ਦਿੱਤਾ ਗਾ। ਸੋ ਥੋੜ੍ਹਾ ਥੋੜ੍ਹਾ ਪਾਣੀ ਕਰਦੇ ਸੀ, ਉਹਦੇ ਕਰਕੇ ਹੋ ਗਿਆ। ਸੋ ਵੈਸੇ ਬਹੁਤ ਵਧੀਆ ਰਿਹਾ ਐਕਸਪੀਰੀਅੰਸ ਉਰੇ, ਫਿਰ ਮੈਂ ਐਕਸਪੀਰੀਅੰਸ ਸ਼ੇਅਰ ਕਰਦਾ ਉਹਦਾ। ਸੋ ਬਿਲਕੁਲ ਕਲੀਨ ਹੋ ਗਿਆ ਸੀ, ਜਿਵੇਂ ਕਿ ਉਹ ਹਰਜੀਤ ਵਾਈਪਰ ਫੇਰ ਰਹੇ, ਜੋ ਉੱਪਰ ਫਰਸ਼ ਦੇ ਸੀਗੀ ਸਾਰੀ ਮੈਲ ਉਹ ਦਿਖ ਰਹੀ ਆ ਸਾਰੀ, ਉਹ ਬਿਲਕੁਲ ਸਾਫ਼ ਹੋ ਜਾਂਦੀ ਆ ਇਸ। ਸੋ ਕੋਈ ਰਗੜਾਈ ਕਰਾਉਂਦਾ, ਸੋ ਅਸੀਂ ਇਸ ਵਾਰੀ ਰਗੜਾਈ ਆਪੇ ਕਰ ਲਈ ਵਾਈਪਰ ਸਕਰਬ ਦੇ ਨਾਲ। ਸੋ ਪੱਥਰ ਬਿਲਕੁਲ ਕਲੀਨ ਹੋ ਗਿਆ ਸੀਗਾ। ਅਤੇ ਲਓ ਜੀ,
Hit that bass line nice and slow. Ooh, yeah. Talk box singing, let the rhythm flow. Uh-huh. Palm tree swaying, do you feel that breeze?
Lobby sorry clean ਕਰਨ ਤੋਂ ਬਾਅਦ ਆਪਾਂ ਆ ਗਏ ਪੋਰਚ ਦੇ ਵਿੱਚ, ਕਿਉਂਕਿ ਜੋ ਵੀ ਸਮਾਨ ਸੀਗਾ ਲੌਬੀ 'ਚੋਂ ਆਪਾਂ ਸਾਰਾ ਬਾਹਰ ਕੱਢਿਆ। ਸੋ ਸੀਸ ਦੇ ਜਿਹੜੇ ਟੋਏ ਸੀਗੇ ਸਾਰੇ ਆਪਾਂ ਬਾਹਰ ਕੱਢ ਲਏ ਸੀ, ਕਿਉਂਕਿ ਟੋਇਜ਼ ਬੱਚਾ ਵੀ ਦੇਖੋ ਗੰਦੇ ਕਰਦਾ ਰਹਿੰਦਾ। ਸੋ ਜਿਵੇਂ ਨੀਚੇ ਫਲੋਰ 'ਤੇ ਸਿੱਟਦਾ ਰਹਿੰਦਾ ਹੈ ਨਾ, ਆਪਾਂ ਆਉਂਦੇ ਜਾਂਦੇ ਆਪਣੇ ਖੁਦ ਦੇ ਪੈਰ ਬਣੇ। ਸੋ ਆਪ ਇੱਕ ਵਾਰੀ ਆਪਾਂ ਸਾਰੇ ਹੁਣ ਕਲੀਨ ਕਰਤੇ। ਸੋ ਹਰਜੀਤ ਨੇ ਵਾਟਰ ਦੇ ਵਿੱਚ ਸੋਲੂਸ਼ਨ ਮਿਕਸ ਕਰਿਆ ਹੋਇਆ ਸੀਗਾ। ਸੋ ਸੋਲੂਸ਼ਨ ਸਿੰਪਲ ਸੋਲੂਸ਼ਨ ਸਰਫ ਸੀਗੀ, ਸੋ ਉਹਦੇ ਨਾਲ ਵਾਸ਼ ਕਰ ਰਹੇ ਸੀਗੇ। ਅਤੇ ਇੱਧਰ ਪਾਈਪ ਦੇ ਵਿੱਚ ਆਪਾਂ ਸਿੰਪਲ ਪਾਣੀ ਪਾਈਪ ਲਾ ਕੇ ਉਹ ਪਾਣੀ ਛੱਡਿਆ ਸੀ, ਮੈਂ ਉਹਦੇ 'ਚ ਧੋ ਧੋ ਕੇ ਮੰਜੇ 'ਤੇ ਰੱਖ ਰਿਹਾ ਸੀਗਾ। ਸੋ ਤੁਸੀਂ ਦੇਖ ਰਹੇ ਹੋ ਮੰਜੀ ਪੂਰੀ ਭਰ ਜਾਣੀ, ਇਹਨਾਂ ਨੂੰ ਸੁਕਾਉਣ ਨੂੰ ਸਾਨੂੰ ਮਤਲਬ ਨੈਕਸਟ ਪੂਰਾ ਡੇ ਲੱਗੇ, ਕਿਉਂਕਿ ਟੋਇਨ ਦੇ ਵਿੱਚ ਪਾਣੀ ਪੈ ਗਿਆ ਸੀਗਾ, ਉਹ ਸਾਰੇ ਝਾੜ ਝਾੜ ਕੇ ਦੁਬਾਰਾ ਰੱਖੇ, ਤਾਂ ਕਰਕੇ ਟੋਏ ਨਿਕਲੇ। ਸੋ ਉਹਦੀ A to Z sorry cycle ਹੀ ਹੋ ਗਈ, ਪਲੱਸ A to Z ਧੋਤੇ। ਉਰੇ ਅਗਰ ਟੋਏ ਧੋਂਦੇ ਸਾਨੂੰ ਹਨੇਰਾ, ਅਸੀਂ ਸ਼ਾਮ ਨੂੰ ਲੱਗੇ ਸੀਗੇ, ਮਤਲਬ ਉਦੋਂ ਹਜੇ ਦਿਨ ਖੜ੍ਹਾ ਸੀਗਾ, ਸੋ ਹਨੇਰਾ ਹੋ ਗਿਆ ਸੀਗਾ। ਅਤੇ ਆਪਾਂ ਟੋਏ ਸਾਫ਼ ਕਰਨ ਤੋਂ ਬਾਅਦ ਫਿਰ ਪੋਰਚ ਦੀ ਵੀ ਸਫਾਈ ਕੀਤੀ ਆ। ਸੋ ਉਰੇ ਟਾਈਮ ਇੰਨਾ ਲੱਗਿਆ ਨਾ, ਸੋ ਇਹ 2 ਮਿੰਟ ਦੀ ਕਲਿੱਪ ਆ ਪੂਰੀ ਸਾਰੀ। ਅਤੇ ਚਲੋ ਆਪਾਂ ਤੁਹਾਨੂੰ ਸ਼ੋਰਟ 'ਚ ਦਿਖਾ ਦੇਣੀ ਆ, ਹੈ ਨਾ। ਅਤੇ ਨਾਲ ਦੀ ਨਾਲ ਅਸੀਂ ਚਲੋ ਕੰਮ ਕਰੀਏ, ਆਪਣੀਆਂ ਗੱਲਾਂ ਕਰੀਏ ਨਾਲੇ। ਅਤੇ ਚਲੋ A to Z ਪੂਰਾ ਧੋਤਾ, ਉਹਦੀ ਸਾਈਕਲ, ਟੋਏ ਸਾਰੇ। ਉਰੇ ਮੰਮੀ ਵੀ ਆ ਗਏ ਸੀਗੇ। ਮੰਮੀ ਕਹਿੰਦੇ ਗਿੱਲਾ ਸੀਗਾ, ਮੰਮੀ ਤੁਸੀਂ ਧਿਆਨ ਨਾਲ ਵੀ ਪੱਥਰ ਗਿੱਲਾ, ਸੋ ਵੀ ਚੱਪਲ ਸਲਿੱਪ ਵਗੈਰਾ ਨਾ ਕਰ ਜਾਵੇ ਕਈ ਵਾਰੀ। ਸੋ ਮੰਮੀ ਰੋਟੀ ਬਣਾ ਕੇ ਆ ਗਏ ਸੀਗੇ ਸ਼ਾਮ ਦੀ, ਸੋ ਅਸੀਂ ਉਰੀ ਲੱਗੇ ਹੋਏ ਸੀਗੇ। ਸੋ ਸਾਰੇ ਟੋਏ ਧੋਣ ਤੋਂ ਬਾਅਦ ਅਸੀਂ ਹਰਜੀਤ ਨੇ ਅਸੀਸ ਦੇ ਕਰੋਕ ਸੀਗੇ, ਸੋ ਉਰੇ ਮੰਮੀ ਦੇ ਸ਼ੂਜ਼ ਪਏ ਹੁੰਦੇ ਨੇ ਇੱਕ ਵਾਰ, ਜੋ ਕਿ ਚੁੱਲ੍ਹੇ 'ਤੇ ਉੱਧਰ ਪਾ ਕੇ ਜਾਨੂੰ ਰੱਖੇ ਹੁੰਦੇ ਨੇ, ਸੋ ਉਹ ਵੀ ਸਾਰੇ ਵਾਸ਼ ਕਰਤੇ ਸੀਗੇ। ਅਤੇ ਸੋ ਆਪਾਂ ਹੁਣ ਮੈਂ ਲੱਗ ਗਿਆ ਸੀਗਾ ਬੂਟੇ ਧੋਣ, ਉਹਦੇ ਨਾਲ ਬੂਟਿਆਂ ਨੂੰ ਪਾਣੀ ਪਾਤਾ ਆਪਾਂ ਅਤੇ ਨਾਲੇ ਬੂਟੇ ਧੋਤੇ, ਕਿਉਂਕਿ ਡਸਟਿੰਗ ਬਹੁਤ ਸੀਗੀ ਬੂਟਿਆਂ 'ਤੇ। ਸੋ ਇਹ ਤਾਂ ਹੁਣ ਇੱਕ ਵਾਰੀ ਸਾਨੂੰ ਫਿਰ ਵੀ ਦੁਬਾਰਾ 'ਚ ਧੋਣਾ ਪੈਣਾ, ਕਿਉਂਕਿ ਜਿਵੇਂ ਹੁਣ ਸੀਜ਼ਨ ਦਾ ਟਾਈਮ ਆ, ਜੀਰੀ ਫਸਲਾਂ ਵੱਢਣੀਆਂ ਨੇ ਸਭ ਆਪਾਂ, ਸੋ ਰੋਡ ਚੱਲਦਾ ਬਹੁਤ ਆ, ਸੋ ਉਹਦੇ ਕਰਕੇ ਸਾਰੇ ਬੂਟੇ ਤਾਂ ਦੁਬਾਰਾ ਭਰ ਜਾਣੇ ਨੇ। ਸੋ ਇੱਕ ਵਾਰੀ ਧੋਤੇ, ਚਲੋ ਇੱਕ ਵਾਰੀ ਆਪਾਂ ਨੀਅਰ ਦੀਵਾਲੀ ਦੇ ਬਿਲਕੁਲ ਨੀਅਰ ਜਾ ਕੇ ਇੱਕ ਵਾਰੀ ਆਪਾਂ ਆਪਣੇ ਸਾਰੇ ਵਿਹੜੇ ਵਗੈਰਾ ਦੁਬਾਰਾ ਤੋਂ ਧੋ ਲਾਂਗੇ। ਸੋ ਮੈਂ ਲੱਗ ਗਿਆ ਸੀਗਾ ਪੋਰਚ 'ਤੇ ਪਾਣੀ ਮਾਰਨ ਅਤੇ ਹਰਜੀਤ ਹਜੇ ਉੱਥੇ ਬੈਠੇ ਸੀਗੇ, ਉਹ ਬੂਟ ਵਗੈਰਾ ਧੋ ਰਹੇ ਸੀਗੇ। ਅਤੇ ਫ੍ਰੀ ਹੋ ਕੇ ਫਿਰ ਬਸ ਅਸੀਂ ਦੋਨਾਂ ਜਣਿਆਂ ਨੇ ਇਕੱਠੇ ਹੋ ਕੇ ਧੋਤਾ।
Fire went out, lights went down. When you feel lost in your shadow.
ਸੋ ਆਪਣਾ ਪੋਰਚ ਵੀ ਡਨ ਹੋ ਗਿਆ ਸੀਗਾ ਉਰੇ। ਸੋ ਇਹ ਵਲੌਗ ਆਪਾਂ ਉਰੀ ਕਰਦੇ ਐਂਡ। ਸੋ ਤੁਸੀਂ ਦੇਖੋ ਵੀ ਇਹ ਹੈ ਨਾ 3 ਦਿਨ ਦੀ ਸਫਾਈ, ਸੋ ਤੁਸੀਂ ਕਿੰਨੇ ਕੁ ਮਿੰਟ 'ਚ ਦੇਖ ਲੈਣੀ ਆ, ਹੈ ਨਾ। ਸੋ ਤੁਸੀਂ ਵੀ ਸਾਰੇ ਕਰੋ ਜੀ ਇੰਜੋਏ।